ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਉਨਤਾਲੀਵਾਂ ਬਚਨ, ਆਪਣੀ ਚਿੰਤਾ ਨੂੰ ਜੇ ਗੁਰਬਾਣੀ ਦਾ ਨੇਮ ਵਧਾ ਕੇ ਚਿੰਤਨ ਬਣਾ ਲਈਏ ਤੇ ਉਹ ਚਿੰਤਾ ਫਿਰ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਜਾਂਦੀ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਚਾਲੀਵਾਂ ਬਚਨ, ਸਿੱਖ ਕੋਲ ਦਇਆ ਵੀ ਆ ਜਾਵੇ, ਸਿੱਖ ਕੋਲ ਅੰਮ੍ਰਿਤ ਵੇਲਾ ਵੀ ਆ ਜਾਵੇ, ਸਿੱਖ ਕੋਲ ਧੀਰਜ ਵੀ ਆ ਜਾਵੇ, ਸਿੱਖ ਕੋਲ ਘੱਟ ਖਾਣ ਘੱਟ ਬੋਲਣ ਦੀ ਦਾਤ ਵੀ ਆ ਜਾਵੇ, ਸਿੱਖ ਅਭਿਆਸ ਵਿੱਚ ਵੀ ਜੁੜਨ ਲੱਗ ਜਾਵੇ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮਨ ਇੱਥੇ ਰੱਖੇ, ਮੈਂ ਕੁਝ ਸਿੱਖਣਾ ਹੈ। ਇਸ ਨਾਲ ਫਿਰ ਦਾਤ ਸੰਭਾਲੀ ਰਹਿੰਦੀ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਇਕਤਾਲੀਵਾਂ ਬਚਨ, ਗੁਰਬਾਣੀ ਨੂੰ ਮੰਨਣ ਵਾਲੇ ਪਾਸੇ ਤੁਰੋ ਤੇ ਅਨੇਕਾਂ ਤਰ੍ਹਾਂ ਦੇ ਨਰਕ ਤੁਹਾਡੀ ਜ਼ਿੰਦਗੀ ਵਿੱਚੋਂ ਨਿਕਲ ਜਾਣਗੇ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਬਤਾਲੀਵਾਂ ਬਚਨ, ਮਾਇਆ ਗਈ ਕੁਝ ਖਾਸ ਨਹੀਂ ਗਿਆ, ਸਿਹਤ ਗਈ ਕੁਝ ਕੁਝ ਗਿਆ, ਗੁਰੂ ਤੋਂ ਸ਼ਰਧਾ ਗਈ ਸਭ ਕੁਝ ਗਿਆ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਤਰਤਾਲੀਵਾਂ ਬਚਨ, ਸਿੱਖ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣ ਵੇਲੇ ਨਾਮ ਦਾ ਹੀ ਦਾਤ ਮੰਗੇ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਚੁਤਾਲੀਵਾਂ ਬਚਨ, ਸਰੂਪ ਨੂੰ ਤਾਂ ਉਹ ਦੇਖ ਸਕਦਾ ਹੈ ਜਿਸ ਦੇ ਅੰਦਰ ਬਾਹਰ ਉਹ ਵਸਦਾ ਹੋਵੇ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਪੰਤਾਲੀਵਾਂ ਬਚਨ, ਸੇਵਕ ਦੀ ਦੁਨਿਆਵੀ ਮੰਗ ਪੂਰੀ ਕਰਨੀ ਦਰਗਾਹ ਤੋਂ ਧੱਕਾ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।